ਇਹਨਾਂ ਬੰਦਿਆਂ ਦੀ ਹੈ, ਇਹ ਬੰਦੇ ਸਾਢੇ ਦਸ ਤੋਂ ਪਹਿਲਾਂ ਆਉਂਦੇ ਨਹੀਂ ਹੈਗੇ। ਹੁਣ ਇਹ ਮੀਡੀਆ ਕੇ ਬੋਲਣ ਤੋਂ ਡਰਦੇ ਨੇ। ਸਾਢੇ ਦਸ ਆਉਂਦੇ ਨੇ, ਸਾ- ਇਹਨਾਂ ਨੇ ਇੱਕ ਦੋ ਬੰਦਿਆਂ ਨੇ ਦੋ ਸੌ ਬੰਦਾ ਕਾਰ ਮਾਰਿਆ ਪਿਆ। ਹੁਣ ਇਹ ਦੇਣ ਬਾਈਟ ਅੱਗੇ ਆ ਕੇ ਉੱਥੇ ਕੰਮ ਤੁਹਾਡਾ ਬੰਦੇ ਦੇ ਕਰਨਗੇ।
ਕੌਣ ਹੈ ਜੀ?
ਇਹ ਐਫਸੀ ਦੇ ਮੁਲਾਜ਼ਮ ਨੇ ਜੀ।
ਐਫਸੀਆਈ ਦੇ ਮੁਲਾਜ਼ਮ ਹੈ।
ਹਾਂਜੀ। ਤੁਸੀਂ ਨਾ ਦੇਣ ਬਾਈਟ, ਸਾਰਾ ਰੀਜ਼ਨ ਇਹਨਾਂ ਕਾਰਨ ਗੱਡੀ ਦਿੱਕਤ ਆ ਰਹੀ ਹੈ। ਕੰਡੇ ਦੇ ਕੰਡੇ ਰਾਤ ਨੂੰ ਬਾਰਾਂ ਵਜੇ ਦੇਖੋ, ਸਾਢੇ ਦਸ ਵਜੇ ਆਉਂਦੇ ਨੇ, ਸਾਢੇ ਚਾਰ ਵਜੇ ਭੱਜ ਜਾਂਦੇ ਨੇ। ਪੰਦਰਾਂ ਗੱਡੀਆਂ ਨੇ, ਸੌ ਗੱਡੀ ਖੜੀ ਹੈ। ਪੰਜ ਪੰਜ ਦਿਨ ਹੋ ਗਏ ਪਰੇਸ਼ਾਨ ਹੋ ਰਹੇ ਲੋਕ ਇਹਨਾਂ ਪਿੱਛੇ। ਇਹ ਦੋ ਬੰਦੇ ਨੇ ਦੋ ਸੌ ਬੰਦਾ ਪਰੇਸ਼ਾਨ ਕਰਿਆ ਪਿਆ।
के लिए बोलना तो मैं देना नहीं चाहता हूँ। आप अपने हमारे हाई अधिकारियों से।
ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਲਿਫਟਿੰਗ ਪ੍ਰੋਪਰ ਤਰੀਕੇ ਦੇ ਨਾਲ ਨਾ ਹੋਣ ਕਰਕੇ ਟਰੱਕ ਡਰਾਈਵਰਾਂ ਨੂੰ ਕਰਨਾ ਪੈ ਰਿਹਾ ਹੈ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ। ਐਫਸੀਆਈ ਦੇ ਮੁਲਾਜ਼ਮਾਂ ਦੀ ਅਣਗਹਿਲੀ ਕਰਕੇ ਟਰੱਕ ਡਰਾਈਵਰਾਂ ਨੂੰ ਹੋਣਾ ਪੈ ਰਿਹਾ ਹੈ ਖੱਜਲ ਖੁਆਰ। ਪੰਜ ਦਿਨਾਂ ਤੋਂ ਟਰੱਕ ਕਤਾਰਾਂ ਦੇ ਵਿੱਚ ਖੜੇ ਨੇ ਤੇ ਨਾ ਹੀ ਸਾਨੂੰ ਕੰਡੇ ਦੀ ਪੂਰੀ ਅਦਾਇਗੀ ਹੋ ਰਹੀ ਹੈ। ਟਰੱਕ ਆਪਰੇਟਰਾਂ ਨੇ ਦੋਸ਼ ਲਗਾਇਆ ਕਿ ਸਰਕਾਰੀ ਬਾਬੂ ਸਮੇਂ ਤੇ ਆ ਕੇ ਕੰਮ ਨਹੀਂ ਕਰ ਰਹੇ, ਜਿਸ ਕਾਰਨ ਕਈ ਕਈ ਘੰਟੇ ਸਾਨੂੰ ਖੜ ਕੇ ਲੰਬੀ ਲੰਬੀਆਂ ਕਤਾਰਾਂ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ ਹੈ। ਜੇਕਰ ਸੁਣਵਾਈ ਨਾ ਹੋਈ ਤਾਂ ਪੰਜਾਬ ਸਰਕਾਰ ਦਾ ਕਰਾਂਗੇ ਵਿਰੋਧ।
ਬਾਈ ਜੀ, ਪਹਿਲਾਂ ਤੁਹਾਡਾ ਧੰਨਵਾਦ ਕਰਦੇ ਮੀਡੀਆ ਵਾਲਿਆਂ ਦਾ ਜਿਹੜੇ ਸਾਡੇ ਪਹੁੰਚੇ ਉਹਦੇ। ਗੱਲ ਇਹ ਹੈ ਬਾਈ ਜੀ, ਪਹਿਲਾਂ ਜਿਹੜਾ ਹੁਣ ਜਿਵੇਂ ਉਹਦੇ ਗਿਆਰਾਂ ਤੋਂ ਸਾਢੇ ਦਸ ਗਿਆਰਾਂ ਤੋਂ ਪਹਿਲਾਂ ਤਾਂ ਕੰਮ ਨਹੀਂ ਚਾਲੂ ਕਰਦੇ ਐਫ ਸੀ ਵਾਲੇ, ਸਾਢੇ ਚਾਰ ਵਜੇ ਬੰਦ ਕਰਦੇ ਆ। ਜਿੱਥੇ ਗੱਡੀਆਂ ਵੀਹ ਦੀ ਲੋੜ ਆ, ਇਹ ਸੌ ਸੌ ਗੱਡੀ ਮੰਗ ਲੈਂਦੇ ਨੇ। ਤੇ ਪੰਜ ਪੰਜ ਦਿਨ ਹੋ ਗਏ ਗੱਡੀ ਨਹੀਂ ਖਾਲੀ ਹੋ ਰਹੀਆਂ ਸਾਡੀਆਂ, ਪੰਜ ਪੰਜ ਦਿਨ ਹੋ ਗਏ, ਡਰਾਈਵਰ ਪਰੇਸ਼ਾਨ ਹੋ ਰਿਹਾ, ਰਾਤ ਨੂੰ ਚੋਰੀ ਹੁੰਦੀ ਹੈ ਉਰੇ। ਕੋਈ ਸੁਣਵਾਈ ਨਹੀਂ। ਡੀਐਮ ਸਾਹਿਬ ਨੂੰ ਫੋਨ ਕਰਦੇ ਆ, ਕਰਦੇ ਆ ਸੁਣਵਾਈ, ਕੋਈ ਨਹੀਂ ਪੁੱਛਦਾ ਬਾਈ ਜੀ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਦੇ ਸਾਡੀ ਗੱਡੀਆਂ ਖਾਲੀ ਹੋਣ ਤੇ ਆ- ਇਹਦਾ ਟਾਈਮ ਵਧਾਓ, ਜਿਵੇਂ ਨੌ ਤੇ ਲੈ ਕੇ ਸਾਨੂੰ ਸੱਤ ਅੱਠ ਵਜੇ ਤੱਕ ਖਾਲੀ ਕਰਨ ਗੱਡੀਆਂ।
ਕੀ ਮੰਗ ਕਰਦੇ ਹੋ? ਕਿੰਨੇ ਡਰਾਈਵਰ ਹੁਣ ਤੱਕ ਪਹੁੰਚੇ ਤੁਹਾਡੇ ਕੋਲ?
ਬਾਈ ਜੀ, ਸੌ ਦੋ ਸੌ ਬੰਦਾ ਪਰੇਸ਼ਾਨ ਹੋ ਰਿਹਾ। ਇਹ ਇਹ ਦੋ ਬੰਦੇ ਪਿੱਛੇ ਦੋ ਸੌ ਬੰਦਾ ਪਰੇਸ਼ਾਨ ਹੋ ਰਿਹਾ। ਇਹ ਆਉਂਦੇ ਨੇ ਦਸ ਵਜੇ, ਸਾਢੇ ਦਸ ਵਜੇ ਕੰਮ ਚਾਲੂ ਨਹੀਂ ਕਰਦੇ, ਸਾਢੇ ਚਾਰ ਬੰਦ ਕਰ ਦਿੰਦੇ ਨੇ। ਇਹ ਇਹਨਾਂ ਨੇ ਆਪਣੇ ਘਰ ਦਾ ਰਾਹ ਸਬਰ ਰੱਖਿਆ। ਉੱਧਰ ਸਾਨੂੰ ਕਹਿੰਦੇ ਗੱਡੀਆਂ ਤੋਂ ਗੱਡੀਆਂ ਤੋਂ ਕਿੱਥੋਂ ਦੀ ਗੱਡੀਆਂ ਤੋਂ ਗੱਡੀਆਂ ਨਹੀਂ ਖਾਲੀ ਹੁੰਦੀਆਂ ਇੱਥੇ।
ਆ ਖੜੀ ਤੁਹਾਡੇ ਸਾਹਮਣੇ
ਸੌ ਸੌ ਗੱਡੀ ਖੜੀ ਹੈ, ਦੇਖੋ ਲਾਈਨ ਦੇਖੋ, ਡਰਾਈਵਰ ਪਰੇਸ਼ਾਨ ਹੋ ਰਹੇ ਨੇ ਡੇਲੀ। ਉਹਨੇ ਡੇਲੀ ਛੁਰੇ ਮਾਰ ਕੇ ਪੈਸੇ ਗੱਟੇ ਲੈ ਜਾਂਦੇ ਗੱਡੀ ਵਾਲਿਆਂ ਤੋਂ। ਇੰਨਾ ਬੁਰਾ ਹਾਲ ਹੋਇਆ ਪਿਆ ਉਰੇ, ਕੋਈ ਸੁਣਵਾਈ ਨਹੀਂ ਹੋ ਰਹੀ।
ਪ੍ਰਸ਼ਾਸਨ ਨਾਲ ਗੱਲ ਕੀਤੀ ਹੁਣ ਤੱਕ ਤੁਸੀਂ?
ਹੁਣ ਕਰੀਏ ਜੀ, ਮੇਰਾ ਐਸ ਐਚ ਓ ਸਾਹਿਬ ਆਏ ਨੇ, ਅਸੀਂ ਰੋਡ ਦਾ ਹੀ ਜਾਮ ਕਰਿਆ। ਜੇ ਤਾਂ ਕੋਈ ਹੱਲ ਬਣਦਾ ਹੋਇਆ ਠੀਕ ਹੈ, ਨਹੀਂ ਦੁਬਾਰਾ ਫਿਰ ਰੋਡ ਜਾਮ ਕਰਾਂਗੇ ਅਸੀਂ।
ਮੁੱਖ ਮੰਤਰੀ ਭਗਵੰਤ ਮਾਨ ਆ ਰਹੇ, ਕੀ ਗੱਲਬਾਤ ਕਰੋਗੇ ਅੱਜ ਤੁਸੀਂ?
ਬਾਈ ਜੀ, ਦੇਖਦੇ ਹੁਣ ਕੀ ਕਰਦੇ ਨੇ। ਡੀਐਮ ਸਾਹਿਬ ਨੇ ਸਾਨੂੰ ਦਿੱਤਾ ਕਿ ਅਸੀਂ ਕਰਾਉਂਦੇ ਆ, ਬਾਕੀ ਦੇਖਦੇ ਆ।
ਠੀਕ ਹੈ ਜੀ।
ਹੁਣ ਇਹ ਇਹਨਾਂ ਚੱਕਰਾਂ 'ਚ ਲੇਬਰ ਨਹੀਂ ਭੇਜਦੇ ਉਹ, ਜਿੱਥੇ ਦਸ ਟੋਲੇ ਦੀ ਲੋੜ ਆ ਚਾਰ ਟੋਲੀਆਂ ਭੇਜਦੇ ਨੇ। ਉਹ ਕਹਿੰਦੇ ਤੁਹਾਡੇ ਇਹ ਮੁਲਾਜ਼ਮਾਂ ਦੀ ਦਿੱਕਤ ਸਾਰੀ, ਜਿੱਥੇ ਜਿਵੇਂ ਹੁਣ ਚਾਰ ਪੈਨ ਲੱਗਦੇ, ਅੱਠ ਪੈਨ ਲਵਾਓ ਤੁਸੀਂ। ਇਹ ਸਾਰੀ ਪ੍ਰੋਬਲਮ ਇਹਨਾਂ ਦੀ ਹੈ, ਇਹਨਾਂ ਨੇ ਘਰ ਦਾ ਰਾਹ ਸਮਝ ਰੱਖਿਆ ਸਾਰਾ।
ਕਿੰਨੇ ਦਿਨ ਦਾ ਮਾਮਲਾ ਹੈ ਤੁਹਾਡੇ?
ਚਾਰ ਪੰਜ ਦਿਨ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਪ੍ਰਸ਼ਾਸਨ ਨਾਲ ਕਦੀ ਗੱਲਬਾਤ ਨਹੀਂ ਹੋਈ?
ਬਾਈ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਸਿੰਘ ਢਿੱਲੋਂ।
ਭਾਜੀ, ਕੀ ਕਾਰਨ ਆ ਜਾਮ ਲਾਇਆ ਤੁਸੀਂ ਉਰੇ?
ਜਾਮ ਏਸੀ ਕਰਕੇ ਲਾਇਆ ਵੀ ਟਰੱਕ ਖਾਲੀ ਨਹੀਂ ਹੋ ਰਹੇ ਸਾਡੇ, ਪੰਜ ਪੰਜ ਦਿਨ ਤੋਂ ਟਰੱਕ ਖੜੇ ਨੇ, ਨਾ ਮਹਿਕਮਾ ਕੰਡੇ ਦੇ ਪੈਸੇ ਦੇ ਰਿਹਾ। ਸਾਨੂੰ ਸਾਰੇ ਪਾਸੋਂ ਪਰੇਸ਼ਾਨੀ ਬਹੁਤ ਆ ਰਹੀ ਆ। ਉਰੋਂ ਕੱਟੇ ਰਾਤ ਨੂੰ ਰੋਜ਼ ਪੰਜ ਪੰਜ ਸੱਤ ਸੱਤ ਕੱਟੇ ਰਾਤ ਨੂੰ ਰੋਜ਼ ਚੋਰੀ ਹੋ ਜਾਂਦੇ ਨੇ। ਮਹਿਕਮਾ ਕਹਿੰਦਾ ਤੁਸੀਂ ਪਹੁੰਚਾਂ ਪੂਰੀਆਂ ਕਰਾ ਕੇ ਸਾਨੂੰ ਪੈਸੇ ਦੇ ਦਿਓ ਜਾਂ ਜੋ ਮਰਜ਼ੀ ਕਰੋ, ਸਾਨੂੰ ਕੱਟੇ ਲਿਆ ਕੇ ਦਿਓ ਜਿੱਥੋਂ ਮਰਜ਼ੀ। ਅਸੀਂ ਕਿੱਥੋਂ ਕੱਟੇ ਲਿਆ ਕੇ ਦਈਏ ਦੱਸੋ ਜੀ? ਕਿੱਥੋਂ ਪੂਰੇ ਕਰਿਆ ਸਿਸਟਮ ਕਿਵੇਂ ਕਰੀ ਚਲਾਈਏ? ਡਰਾਈਵਰ ਰਾਤ ਨੂੰ ਪਰੇਸ਼ਾਨ ਹੁੰਦੇ ਆ, ਸਾਰੀ ਰਾਤ ਸੌਂਦੇ ਨਹੀਂ ਆ। ਉਸ ਤੋਂ ਬਾਅਦ ਸਵੇਰੇ ਫੇਰ ਇਹਨਾਂ ਨੇ ਗੱਡੀਆਂ ਖਾਲੀ ਕਰਨੀਆਂ, ਧਿਆਨ ਰੱਖਣਾ। ਬੇਆਰਾਮੀ ਬਹੁਤ ਜ਼ਿਆਦਾ ਹੋ ਰਹੀ ਆ। ਰੋਟੀ ਦਾ ਜੁਗਾੜ ਨਹੀਂ, ਕੋਈ ਚਾਹ ਦਾ, ਕੋਈ ਚੀਜ਼ ਦਾ ਜੁਗਾੜ ਨਹੀਂ ਹੈਗਾ। ਸੌ ਸੌ ਗੱਡੀ ਖੜੀ ਆ, ਗੱਡੀ ਵੱਲ ਨਿਗਾਹ ਮਾਰੋ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਕਿੰਨੀ ਕੁ ਗੱਡੀ ਖੜੀ ਹੈ ਜੀ। ਇਹ ਪਰੇਸ਼ਾਨੀ ਆ ਰਹੀ ਹੈ ਬਹੁਤ ਜ਼ਿਆਦਾ।
ਕਿੰਨੇ ਦਿਨ ਤੋਂ ਗੱਡੀਆਂ ਅਨਲੋਡਿੰਗ ਨਹੀਂ ਹੋ ਰਹੀਆਂ?
ਪੰਜ ਪੰਜ ਦਿਨ ਤੋਂ ਜੀ, ਪੰਜ ਪੰਜ। ਕੋਈ ਐਫ ਸੀ ਆਈ ਮਹਿਕਮਾ ਨਹੀਂ ਸੁਣ ਰਿਹਾ, ਕੋਈ ਹੋਰ ਮਹਿਕਮਾ ਨਹੀਂ ਸੁਣ ਰਿਹਾ। ਹੁਣ ਇਹ ਦੇਖੋ ਤੁਸੀਂ, ਕੰਡੇ ਵਾਲੇ ਪੈਸੇ ਨਹੀਂ ਦਿੱਤੇ ਜਾ ਰਹੇ, ਕਿੰਨਾ ਕੁ ਮਹਿਕਮਾ ਸਾਡੀ ਸੁਣਵਾਈ ਕਰ ਰਿਹਾ, ਦੇਖ ਲਓ ਤੁਸੀਂ ਆਪ।
ਅੱਜ ਤੁਸੀਂ ਐਫਸੀਆਈ ਗੋਦਾਮਾਂ ਨਾਲ ਗੱਲ ਕੀਤੀ ਹੈ, ਜਿਹੜੇ ਅਫਸਰ ਬੈਠੇ ਹੋਏ ਉਹਨਾਂ ਨੇ ਕੀ ਤੁਹਾਨੂੰ ਦੇ
ਉਹ ਹੁਣ ਹੁਣੇ ਮੈਡਮ ਨਾਲ, ਡੀਐਫਸੀ ਮੈਡਮ ਨਾਲ ਗੱਲ ਹੋਈ ਆ। ਮੈਡਮ ਕਹਿੰਦੀ ਮੈਂ ਡੀਐਮ ਨਾਲ ਗੱਲ ਕਰਦੇ ਆ ਕਿ ਮੈਂ ਮਸਲਾ ਹੱਲ ਕਰਦੀ ਹਾਂ, ਜਿਵੇਂ ਵੀ ਡੀਐਫਸੀ ਮੈਡਮ ਨੇ ਹੁਣ ਕਿਹਾ। ਹਜੇ ਤੱਕ ਮਤਲਬ ਕਿ ਜਦੋਂ ਹੋਏਗਾ ਉਦੋਂ ਆ, ਹਜੇ ਤੱਕ ਹੋਇਆ ਨਹੀਂ ਕੋਈ। ਪਤਾ ਲ- ਸ਼ਾਂਤ ਪਤਾ ਲੱਗਦਾ ਘੰਟੇ ਤੱਕ ਲੱਗਦਾ, ਅੱਧੇ ਘੰਟੇ ਤੱਕ ਲੱਗਦਾ, ਕੋਈ ਪਤਾ ਨਹੀਂ ਹੈਗਾ ਜੀ।
ਅੱਜ ਸੀਐਮ ਭਗਵੰਤ ਮਾਨ ਨੇ ਪਟਿਆਲੇ ਆ ਰਹੇ ਸੀ, ਉਹਨਾਂ ਤੱਕ ਪਹੁੰਚ ਕਰੋਗੇ ਤੁਸੀਂ ਹੁਣ?
ਵਿਰੋਧ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ ਜੀ।
ਪਹੁੰਚ ਕਰੋਗੇ?
ਹਾਂ, ਬਿਲਕੁਲ ਕਰਾਂਗੇ ਪਹੁੰਚ ਜੀ ਸੀਐਮ ਸਾਹਿਬ ਤੱਕ। ਆ ਹੁਣ ਮੀਡੀਆ ਵੀ ਪਹੁੰਚਾਊਗਾ ਜੀ, ਤੁਸੀਂ ਪਹੁੰਚਾਏਂਗੇ ਖਬਰ।
ਹੁਣ ਤੁਸੀਂ ਕਦ ਤੱਕ ਉਰੇ ਧਰਨਾ ਲਾਓਗੇ?
ਅਸੀਂ ਜੇ ਨਹੀਂ ਪਾ ਮਸਲਾ ਸਾਡੇ ਘੰਟੇ ਤੱਕ ਹੱਲ ਹੋਏਗਾ, ਫਿਰ ਅਸੀਂ ਦੁਬਾਰਾ ਰੋਡ ਬੰਦ ਕਰਾਂਗੇ, ਅਸੀਂ ਫਿਰ ਦੁਬਾਰਾ ਧਰਨਾ ਲਾਵਾਂਗੇ ਉਰੇ।
के लिए बोलना और मैं देना नहीं चाहता हूँ। आप अपने हमारे हाई अधिकारियों से बात कीजिए।
हाँ सर, क्या नाम है?
नाम कोई बात नहीं, आप पता कर पता कर लीजिए लीजिए वहाँ।
सर, नाम क्या आपका? है? क्या नाम है?
कोई नहीं, कोई नहीं सर,
क्या काम करते हो भाजी आप? सर, ये जो ट्रक वालों ने धरना लगाया, क्या मामला क्या है ये?
मामला मैंने उनको बता दिया सर को,
नहीं, उसको बता दिया, वो कौन है जी?
वो आप ही के साथ किया।
हैं? आप हमारे को बताओ ना सर, माइक के सामने बोलो।
कोई नहीं, कोई नहीं,
क्या नाम है जी आपका?
आप हमारे ऑफिस में जाके बात कर लीजिए।
बस चला दे। आप तो मौके या नौकरी पर हो ना?
ਨਹੀਂ ਨਹੀਂ, ਮੌਕੇ ਦੇ ਅਫਸਰ ਨੇ
अरे मेरी बात सुनिए,
कंडा कौन पूछता है?
ਸਾਰੀ ਗੇਮ ਢਾਈ ਢਾਈ ਪਈ ਇਹਨਾਂ ਨੇ।
रसीद कौन काटता है?
रसीद काटते हैं ये जब स्टार बेवरेज वाले।
कौन है? ये तो होटल है, यहीं पर है, ये दफ्तर है।
ऑथराइज मत करो यार इसको, ऑथराइज नहीं है।
ये
वो हम नहीं है ना, हम क्यों देंगे पैसे?
आप थोड़ा बाइक तो दे दो सर, आप महकमे के कर्मचारी हो।
बाइक देखिए सर, मेरी बात तो सुनिए, काम तो मैं आपको सर को बता दिया।
आप क्या काम करते हो? आप काम क्या करते हो? कर्मचारी हो, कंडे के हो, फिर कौन हो आप?
कंडे के कर्मचारी मैं नहीं हूँ, कंडे के कर्मचारी वो है कहाँ स्टार वेबरिज वाले, उनको बुला दीजिए।
उनको बुला दो, आप बुला दो।
वो वो है वो सरदार जी, वो देखो पीली पग वाले।